ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਆਪਣੇ ਘਰ ਦੀ ਨੈਗੇਟਿਵਿਟੀ ਨੂੰ ਦੂਰ ਕਰਨ ਦੇ ਸਭ ਤੋਂ ਸੌਖੇ ਇਹ ਚਾਰ ਤਰੀਕੇ ਦੱਸਣ ਜਾ ਰਹੇ ਹਾਂ। ਯਕੀਨ ਕਰਕੇ ਜਾਣਿਓ ਜੇ, ਜਿਸ ਦਿਨ ਤੋਂ ਵੀ ਇਹ ਚਾਰ ਕੰਮ ਤੁਸੀਂ ਨੇਮ ਦੇ ਨਾਲ ਆਪਣੇ ਘਰ ਦੇ ਵਿੱਚ ਕਰਨੇ ਸ਼ੁਰੂ ਕਰ ਦਿੱਤੇ, ਘਰ ਦੀ ਸਾਰੀ ਨੈਗੇਟਿਵਿਟੀ, ਦਲਿੱਦਰਤਾ ਦੂਰ ਹੋ ਜਾਵੇਗੀ। ਸਾਡੇ ਘਰ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀ, ਤਰੱਕੀ ਆਉਣੀ ਸ਼ੁਰੂ ਹੋ ਜਾਵੇਗੀ। ਤਾਂ ਫਿਰ ਇਹ ਚਾਰ ਤਰੀਕੇ ਕਿਹੜੇ ਨੇ ਜਾਂ ਚਾਰ ਨੁਕਤੇ ਕਿਹੜੇ ਨੇ, ਇਹਨਾਂ ਬਾਰੇ ਆਪਾਂ ਅੱਜ ਦੀ ਇਹ ਵੀਡੀਓ ਵਿੱਚ ਗੱਲ ਕਰਾਂਗੇ। ਇਸ ਲਈ ਤੁਸੀਂ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓਗੇ ਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਕਿਉਂਕਿ ਕਈ ਭੈਣ ਭਰਾ ਆਪਣੇ ਘਰ ਦੀਆਂ ਸਮੱਸਿਆਵਾਂ ਨੂੰ ਲੈ ਕੇ, ਘਰ ਦੀ ਨੈਗੇਟਿਵਿਟੀ ਨੂੰ ਲੈ ਕੇ ਬਹੁਤ ਦੁਖੀ ਪਰੇਸ਼ਾਨ ਰਹਿੰਦੇ ਆ ਅਤੇ ਉਹ ਕਈ ਵਾਰ ਆਪਣੇ ਮਨ ਦੇ ਵਿੱਚ ਇਹ ਵਹਿਮ ਕਰ ਬੈਠਦੇ ਆ ਵੀ ਸਾਨੂੰ ਕਿਸੇ ਨੇ ਕੁਝ ਕਰ ਦਿੱਤਾ ਹੈ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਵੀ ਇੱਕ ਮਨੁੱਖ ਕਿਸੇ ਸੰਤ ਮਹਾਂਪੁਰਖਾਂ ਦੇ ਕੋਲ ਗਿਆ ਅਤੇ ਜਾ ਕੇ ਕਹਿਣ ਲੱਗਾ ਕਿ ਬਾਬਾ ਜੀ, ਸਾਡੇ ਘਰ ਦੇ ਵਿੱਚ ਕਿਸੇ ਨੇ ਕੁਝ ਕਰ ਦਿੱਤਾ ਹੈ। ਬਾਬਾ ਜੀ ਨੇ ਪੁੱਛਿਆ ਵੀ ਤੁਹਾਨੂੰ ਕਿੰਜ ਪਤਾ ਕਿ ਤੁਹਾਡੇ ਘਰ ਦੇ ਵਿੱਚ ਕਿਸੇ ਨੇ ਕੁਝ ਕੀਤਾ ਹੈ? ਤਾਂ ਉਹ ਮਨੁੱਖ ਕਹਿਣ ਲੱਗਾ ਕਿ ਬਾਬਾ ਜੀ, ਸਾਡੇ ਘਰ ਦੇ ਵਿੱਚ ਹਰ ਵੇਲੇ ਲੜਾਈ ਝਗੜਾ ਕਲੇਸ਼ ਹੁੰਦਾ ਰਹਿੰਦਾ ਹੈ। ਕਈ ਵਾਰ ਘਰ ਦੇ ਜੀ ਇੱਕਦਮ ਸ਼ਾਂਤ ਬੈਠੇ ਹੁੰਦੇ ਆ, ਪਰ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਇੱਕਦਮ ਹੀ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੰਦੇ ਆ। ਪਤਾ ਨਹੀਂ ਮੇਰੇ ਹੱਸਦੇ ਵੱਸਦੇ ਘਰ ਨੂੰ ਕਿਹਨੇ ਨਜ਼ਰ ਲਾ ਦਿੱਤੀ ਆ, ਕਿਹਨੇ ਕੁਝ ਕਰ ਦਿੱਤਾ ਹੈ। ਸਾਡੇ ਘਰ ਦਾ ਮਾਹੌਲ ਬਿਲਕੁਲ ਅਸ਼ਾਂਤ ਹੋ ਗਿਆ ਹੈ, ਨਾ ਹੀ ਹੁਣ ਘਰ ਦੇ ਵਿੱਚ ਪਹਿਲਾਂ ਵਾਲੀ ਬਰਕਤ ਰਹੀ ਆ। ਕੋਈ ਵੀ ਕੰਮ ਸਹੀ ਤਰੀਕੇ ਦੇ ਨਾਲ ਨੇਪਰੇ ਨਹੀਂ ਚੜ੍ਹਦਾ, ਚਲਦੇ ਚਲਦੇ ਕੰਮ ਵਿੱਚ ਵਿਚਾਲੇ ਰੁਕ ਜਾਂਦੇ ਆ, ਬਹੁਤ ਅੜਚਣਾਂ ਆਉਂਦੀਆਂ ਨੇ। ਇਸ ਕਰਕੇ ਮੈਂ ਬਹੁਤ ਹੀ ਪਰੇਸ਼ਾਨ ਹੋ ਗਿਆ ਹਾਂ ਕਿ ਮੇਰੇ ਘਰ ਦੇ ਵਿੱਚ ਇਹ ਸਾਰੀਆਂ ਸਮੱਸਿਆਵਾਂ ਅਚਾਨਕ ਹੀ ਕਿਉਂ ਆ ਗਈਆਂ ਨੇ ਅਤੇ ਇਹ ਕਿੰਜ ਦੂਰ ਹੋਣਗੀਆਂ। ਬਾਬਾ ਜੀ, ਮੈਨੂੰ ਕਿਸੇ ਨੇ ਤੁਹਾਡੇ ਬਾਰੇ ਦੱਸਿਆ ਹੈ ਕਿ ਤੁਹਾਡੇ ਕੋਲ ਹਰ ਮੁਸ਼ਕਲ ਦਾ ਹੱਲ ਆ, ਇਸ ਕਰਕੇ ਕਿਰਪਾ ਕਰਕੇ ਮੈਨੂੰ ਵੀ ਮੇਰੇ ਘਰ ਪਰਿਵਾਰ ਦੀਆਂ ਇਹ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰਨ ਦਾ ਕੋਈ ਹੱਲ ਦੱਸੋ, ਕੋਈ ਉਪਾਅ ਦੱਸੋ, ਕੋਈ ਮੰਤਰ ਦੱਸੋ। ਤਾਂ ਕਹਿੰਦੇ ਉਹ ਮਹਾਂਪੁਰਖ ਜੀ ਉਸ ਮਨੁੱਖ ਨੂੰ ਕਹਿਣ ਲੱਗੇ ਵੀ ਭਾਈ ਪੁਰਖਾ, ਪਹਿਲੀ ਗੱਲ ਤਾਂ ਤੂੰ ਇਹ ਸਮਝ ਕਿ ਤੇਰੇ ਘਰ ਦੇ ਵਿੱਚ ਜੋ ਵੀ ਹੋ ਰਿਹਾ ਹੈ ਨਾ, ਕੋਈ ਕਿਸੇ ਨੇ ਬਾਹਰੋਂ ਆ ਕੇ ਕੁਝ ਨਹੀਂ ਕੀਤਾ। ਤੁਹਾਡੇ ਘਰ ਦਾ ਜੋ ਵੀ ਅੱਜ ਹਾਲ ਆ ਉਹ ਤੁਸੀਂ ਖੁਦ ਕੀਤਾ ਹੈ, ਉਹਦੇ ਜ਼ਿੰਮੇਵਾਰ ਤੁਸੀਂ ਖੁਦ ਹੋ।
ਜੇ ਤੁਸੀਂ ਇਹ ਜ਼ਿੰਮੇਵਾਰੀ ਲਓਗੇ ਤਾਂ ਹੀ ਆਪਣੇ ਘਰ ਦਾ ਸੁਧਾਰ ਕਰ ਪਾਓਗੇ, ਕਿਉਂਕਿ ਜੇਕਰ ਕਿਸੇ ਦਾ ਘਰ ਪਰਿਵਾਰ ਤਰੱਕੀ ਕਰ ਰਿਹਾ ਹੈ, ਘਰ ਪਰਿਵਾਰ ਖੁਸ਼ਹਾਲ ਆ, ਤਾਂ ਉਹਦਾ ਕਾਰਨ ਵੀ ਘਰ ਦੇ ਜੀਵ ਹੈ। ਪਰ ਜੇ ਕਿਸੇ ਦੇ ਘਰ ਦੇ ਵਿੱਚ ਲੜਾਈ ਝਗੜਾ ਕਲੇਸ਼ ਰਹਿੰਦਾ ਹੈ, ਘਰ ਦੇ ਵਿੱਚ ਕਿਸੇ ਵੀ ਗੱਲੋਂ ਕੋਈ ਵੀ ਸਮੱਸਿਆ ਹੈ, ਤਾਂ ਉਹਦੇ ਜ਼ਿੰਮੇਵਾਰ ਵੀ ਘਰ ਦੇ ਜੀਅ ਆ, ਕਿਉਂਕਿ ਸਾਡਾ ਘਰ ਘਰ ਦੇ ਜੀਆਂ ਦੇ ਸਿਰ ਤੇ ਆ। ਜੇਕਰ ਘਰ ਦੇ ਜੀਅ ਆਪਣੇ ਸੁਭਾਅ ਦੇ ਵਿੱਚ, ਆਪਣੀਆਂ ਆਦਤਾਂ ਦੇ ਵਿੱਚ ਥੋੜਾ ਥੋੜਾ ਬਦਲਾਵ ਕਰ ਲੈਣ, ਤਾਂ ਆਪਣੇ ਘਰ ਦੇ ਮਾਹੌਲ ਨੂੰ ਬਿਲਕੁਲ ਸ਼ਾਂਤ ਖੁਸ਼ਨੁਮਾ ਬਣਾ ਸਕਦੇ ਆ। ਅੱਜ ਦੇ ਸਮੇਂ ਦੇ ਵਿੱਚ ਘਰ ਦੇ ਵਿੱਚ ਜ਼ਿਆਦਾਤਰ ਲੜਾਈ ਝਗੜਾ ਕਲੇਸ਼ ਕਿਉਂ ਆ? ਕਿਉਂਕਿ ਕੋਈ ਵੀ ਮਨੁੱਖ ਆਪਣੇ ਆਪ ਨੂੰ ਦੂਜੇ ਤੋਂ ਘੱਟ ਨਹੀਂ ਸਮਝਦਾ। ਹਰ ਇੱਕ ਮਨੁੱਖ ਆਪੋ ਆਪਣੀ ਗੱਲ ਤੇ ਅੜਿਆ ਰਹਿੰਦਾ ਹੈ। ਹਰ ਬੰਦਾ ਆਪਣੇ ਆਪ ਨੂੰ ਸਹੀ ਸਿੱਧ ਕਰਨ ਦੇ ਵਿੱਚ ਲੱਗਾ ਹੈ। ਪਹਿਲੇ ਸਮਿਆਂ ਦੇ ਵਿੱਚ ਘਰ ਦੇ ਵਿੱਚ ਕੋਈ ਵੀ ਸਮੱਸਿਆ ਆਉਣੀ ਤਾਂ ਘਰ ਦੇ ਜੀਆਂ ਨੇ ਰਲ ਕੇ ਉਹ ਸਮੱਸਿਆ ਨੂੰ ਸੁਲਝਾ ਲੈਣਾ। ਪਰ ਅੱਜ ਦੇ ਸਮੇਂ ਦੇ ਵਿੱਚ ਸਮੱਸਿਆ ਨਿੱਕੀ ਜਿਹੀ ਹੁੰਦੀ ਆ, ਪਰ ਘਰ ਦੇ ਜੀਆਂ ਦੀ ਆਪਸੀ ਵਿਚਾਰ ਤਕਰਾਰ ਕਰਨ ਕਰਕੇ ਕਈ ਵਾਰ ਵੱਧ ਜਾਂਦੀ ਹੈ। ਪਰ ਜਿਨ੍ਹਾਂ ਘਰਾਂ ਦੇ ਵਿੱਚ ਅੱਜ ਵੀ ਘਰ ਦੇ ਜੀਅ ਇੱਕ ਦੂਸਰੇ ਤੇ ਵਿਸ਼ਵਾਸ ਕਰਦੇ ਆ, ਇੱਕ ਦੂਸਰੇ ਦੀ ਸਲਾਹ ਦੇ ਨਾਲ ਚੱਲਦੇ ਆ, ਉਹ ਘਰ ਅੱਜ ਵੀ ਤਰੱਕੀ ਕਰ ਰਹੇ ਨੇ, ਕਿਉਂਕਿ ਘਰ ਦੀ ਤਰੱਕੀ ਘਰ ਦੇ ਜੀਆਂ ਦੇ ਸਿਰ ਤੇ ਹੈ। ਜਿੰਨਾ ਹੀ ਇਹ ਰਲ ਮਿਲ ਕੇ ਕੰਮ ਕਰਨਗੇ, ਇੱਕ ਦੂਸਰੇ ਦੀ ਸਲਾਹ ਦੇ ਨਾਲ ਚੱਲਣਗੇ, ਓਨਾ ਹੀ ਘਰ ਪਰਿਵਾਰ ਸੁਖੀ ਵਸੇਗਾ। ਸੋ ਮਹਾਂਪੁਰਖਾਂ ਨੇ ਕਿਹਾ ਵੀ ਪਹਿਲਾਂ ਤਾਂ ਤੁਸੀਂ ਆਪਣੇ ਘਰ ਦੇ ਕਲੇਸ਼ ਦੀ, ਘਰ ਦੇ ਘਾਟੇ ਦੀ ਜ਼ਿੰਮੇਵਾਰੀ ਖੁਦ ਲਓ। ਮਨ ਚੋਂ ਇਹ ਵਹਿਮ ਕੱਢ ਦਿਓ ਕਿ ਤੁਹਾਨੂੰ ਕਿਸੇ ਨੇ ਕੁਝ ਕਰ ਦਿੱਤਾ ਹੈ, ਕਿਉਂਕਿ ਇਹ ਵਹਿਮ ਸਾਡੇ ਘਰ ਦੇ ਘਾਟੇ ਦਾ ਸਭ ਤੋਂ ਵੱਡਾ ਕਾਰਨ ਹੈ। ਜਦੋਂ ਅਸੀਂ ਇਹ ਗੱਲ ਕਹਿੰਦੇ ਹਾਂ ਨਾ ਕਿ ਸਾਨੂੰ ਕਿਸੇ ਨੇ ਕੁਝ ਕਰ ਦਿੱਤਾ ਹੈ, ਤਾਂ ਇਸ ਗੱਲ ਦਾ ਸਾਡੇ ਬੱਚਿਆਂ ਦੇ ਉੱਤੇ ਕਿੰਨਾ ਮਾੜਾ ਪ੍ਰਭਾਵ ਪੈਂਦਾ ਹੈ, ਇਹ ਤੁਸੀਂ ਸੋਚ ਵੀ ਨਹੀਂ ਸਕਦੇ। ਅਸੀਂ ਆਪਣੇ ਬੱਚਿਆਂ ਨੂੰ ਬਚਪਨ ਤੋਂ ਹੀ ਲਾਪਰਵਾਹ, ਗੈਰ ਜ਼ਿੰਮੇਵਾਰ ਬਣਾਉਣਾ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਬੱਚਿਆਂ ਦੇ ਮਨ ਦੇ ਵਿੱਚ ਇਹ ਗੱਲ ਬੈਠ ਜਾਂਦੀ ਵੀ ਸਾਡੇ ਘਰ ਦੇ ਵਿੱਚ ਜੋ ਵੀ ਮਾੜਾ ਹੁੰਦਾ ਹੈ ਨਾ, ਉਹ ਬਾਹਰ ਦੇ ਲੋਕ ਹੀ ਕਰਵਾਉਂਦੇ ਨੇ। ਸੋ ਇਸ ਕਰਕੇ ਬੇਨਤੀ ਹੈ ਕਿ ਪਹਿਲਾਂ ਤਾਂ ਆਪਣੇ ਮਨ ਦੇ ਵਿੱਚੋਂ ਇਹ ਵਹਿਮ ਕੱਢਣਾ ਹੈ ਕਿ ਸਾਨੂੰ ਕਿਸੇ ਨੇ ਕੁਝ ਕਰ ਦਿੱਤਾ ਹੈ, ਸਾਨੂੰ ਕੋਈ ਕੁਝ ਨਹੀਂ ਕਰ ਸਕਦਾ। ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਕਰੋ, ਗੁਰਬਾਣੀ ਦਾ ਪਾਠ ਸੁਣੋ, ਤੁਹਾਡੇ ਘਰ ਦੀ ਵਾ ਵੱਲ ਵੀ ਕੋਈ ਨਹੀਂ ਦੇਖ ਸਕਦਾ। ਕਈ ਭੈਣ ਭਰਾ ਕਹਿ ਦਿੰਦੇ ਆ, ਅਸੀਂ ਘਰ ਦੀ ਤਰੱਕੀ ਦੇ ਲਈ ਕਿਹੜਾ ਪਾਠ ਕਰੀਏ, ਘਰ ਦੇ ਵਿੱਚੋਂ ਮਾੜੀਆਂ ਸ਼ਕਤੀਆਂ ਨੂੰ ਬਾਹਰ ਕੱਢਣ ਦੇ ਲਈ ਕਿਹੜਾ ਪਾਠ ਕਰੀਏ, ਸਾਡਾ ਘਰ ਪਰਿਵਾਰ ਸੁਖੀ ਵਸੇ, ਸਾਡੇ ਬੱਚੇ ਤਰੱਕੀ ਕਰਨ, ਇਹਦੇ ਲਈ ਅਸੀਂ ਕਿਹੜਾ ਪਾਠ ਕਰੀਏ। ਸੰਗਤ ਜੀ, ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਬਾਣੀ ਜਿੰਨੀ ਹੀ ਬਾਣੀ ਹੈ, ਬਹੁਤ ਪਵਿੱਤਰ ਆ, ਬੜੀ ਮਹਾਨ ਆ ਅਤੇ ਬਰਾਬਰ ਤਾਕਤਵਰ ਆ।
ਇਹ ਨਹੀਂ ਆ ਵੀ ਕੋਈ ਪਾਠ ਵੱਧ ਤਾਕਤਵਰ ਆ, ਕੋਈ ਘੱਟ ਤਾਕਤਵਰ ਆ, ਨਾ। ਗੱਲ ਆ ਗੁਰਬਾਣੀ ਨੂੰ ਸ਼ਰਧਾ ਦੇ ਨਾਲ ਪੜ੍ਹਨ ਦੀ, ਪਿਆਰ ਦੇ ਨਾਲ ਪੜ੍ਹਨ ਦੀ, ਸਮਝ ਸਮਝ ਕੇ ਪੜ੍ਹਨ ਦੀ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਬਾਣੀ ਦੇ ਰਾਹੀਂ ਕੀ ਸਮਝਾਇਆ ਹੈ ਤੇ ਜੋ ਸਮਝਾਇਆ ਹੈ ਉਹਦੇ ਅਨੁਸਾਰ ਚੱਲਾਂਗੇ ਤਾਂ ਅਸੀਂ ਆਪਣੇ ਜੀਵਨ ਦੇ ਵਿੱਚ ਆਪਣੇ ਆਪ ਹੀ ਸੁਖੀ ਹੁੰਦੇ ਜਾਵਾਂਗੇ। ਪਰ ਜਦੋਂ ਅਸੀਂ ਆਪਣੀ ਮੱਤ ਦੇ ਅਨੁਸਾਰ ਚੱਲਦੇ ਹਾਂ, ਉਦੋਂ ਦੁਖੀ ਹੋਣੇ ਆ। ਸੋ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰੋ। ਤੁਹਾਨੂੰ ਜਿਹੜਾ ਪਾਠ ਵੀ ਸਰਲ ਲੱਗਦਾ ਹੈ, ਜਿਹੜੇ ਪਾਠ ਦੀ ਵੀ ਤੁਹਾਨੂੰ ਸਮਝ ਲੱਗਦੀ ਆ, ਜੇ ਬਾਣੀ ਦੀ ਸਮਝ ਨਹੀਂ ਹੁੰਦੀ, ਗੁਰਬਾਣੀ ਦੇ ਅਰਥ ਸਮਝਣੇ ਸ਼ੁਰੂ ਕਰੋ। ਸਮਝ ਸਮਝ ਕੇ ਗੁਰਬਾਣੀ ਦਾ ਪਾਠ ਕਰੋ ਤਾਂ ਤੁਹਾਨੂੰ ਕਿਸੇ ਨੂੰ ਕੁਝ ਵੀ ਪੁੱਛਣ ਦੀ ਲੋੜ ਨਹੀਂ ਪੈਣੀ। ਜਿੱਦਣ ਤੁਸੀਂ ਗੁਰਬਾਣੀ ਨੂੰ ਸਮਝ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ, ਸਭ ਤੋਂ ਪਹਿਲਾਂ ਇਹ ਪੁੱਛਣਾ ਤੁਸੀਂ ਬੰਦ ਕਰ ਦੋਗੇ ਕਿ ਕਿਹੜਾ ਪਾਠ ਅਸੀਂ ਕਿੰਨਾ ਕਰਨਾ ਹੈ, ਕਿਹੜਾ ਪਾਠ ਅਸੀਂ ਕਦੋਂ ਕਰਨਾ ਹੈ, ਜਾਂ ਕਿਹੜੀ ਸਮੱਸਿਆ ਦੇ ਲਈ ਅਸੀਂ ਕਿਹੜਾ ਪਾਠ ਕਰਨਾ ਹੈ। ਤੁਹਾਡੇ ਮਨ ਦੇ ਵਿੱਚੋਂ ਇਹ ਸਵਾਲ ਬਿਲਕੁਲ ਖਤਮ ਹੋ ਜਾਣਗੇ, ਕਿਉਂਕਿ ਤੁਹਾਨੂੰ ਪਤਾ ਲੱਗ ਜਾਣਾ ਹੈ ਗੁਰਬਾਣੀ ਦੀ ਤਾਕਤ ਕੀ ਆ, ਗੁਰਬਾਣੀ ਆਪਣਾ ਅਸਰ ਕਿੰਜ ਦਿਖਾਉਂਦੀ ਆ। ਸੋ ਸ਼ੁਰੂਆਤ ਤੁਸੀਂ ਜਿਹੜੇ ਮਰਜ਼ੀ ਪਾਠ ਤੋਂ ਕਰ ਲਓ। ਗੁਰਬਾਣੀ ਦਾ ਇੱਕ ਸ਼ਬਦ, ਇੱਕ ਅੱਖਰ ਵੀ ਸਾਡੀ ਰਸਨਾ ਤੇ ਆ ਗਿਆ, ਸਮਝੋ ਗੁਰੂ ਨਾਨਕ ਪਾਤਸ਼ਾਹ ਜੀ ਦਾ, ਕਲਗੀਧਰ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਆ ਗਿਆ। ਤੁਸੀਂ ਕਿਸੇ ਇੱਕ ਸ਼ਬਦ ਦਾ ਹੀ ਪੱਲਾ ਪੂਰੇ ਭਰੋਸੇ ਦੇ ਨਾਲ ਫੜ ਲਓ, ਉਹਨੂੰ ਜਪਣਾ ਸ਼ੁਰੂ ਕਰ ਦਿਓ। ਅੱਗੇ ਦਾ ਰਸਤਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤੁਹਾਨੂੰ ਆਪਣੇ ਆਪ ਦਿਖਾਉਂਦੇ ਜਾਣਾ ਹੈ। ਬਸ ਆਹ ਕੁਝ ਕੰਮ ਆਪਣੇ ਨੇਮ ਬਣਾ ਲਓ, ਪੱਕੇ ਨੇਮ ਨਾਗਾ ਨਹੀਂ ਪੈਣਾ ਚਾਹੀਦਾ। ਇੱਕ ਅੰਮ੍ਰਿਤ ਵੇਲੇ ਉੱਠਣਾ। ਗ੍ਰਹਿਸਤੀ ਬੰਦੇ ਦੇ ਲਈ ਅੰਮ੍ਰਿਤ ਵੇਲੇ ਦਾ ਸਹੀ ਸਮਾਂ ਹੈ ਸਵੇਰੇ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਦਾ ਸਮਾਂ, ਅਤੇ ਇਸ ਵੇਲੇ ਨੂੰ ਅੰਮ੍ਰਿਤ ਵੇਲਾ ਕਿਹਾ ਜਾਂਦਾ ਹੈ। ਤੇ ਇਹ ਵੇਲਾ ਹਰੇਕ ਗੁਰਸਿੱਖ ਨੂੰ ਸੰਭਾਲਣ ਦਾ ਹੁਕਮ ਆ। ਮਹਾਂਪੁਰਖ ਜੀ ਕਹਿੰਦੇ ਨੇ ਵੀ ਇਸ ਵੇਲੇ ਤੇ ਇਸ ਸਮੇਂ ਤੇ ਸਾਡਾ ਕੋਈ ਹੱਕ ਨਹੀਂ ਆ, ਇਹ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਨ ਦਾ ਵੇਲਾ ਹੈ। ਸੋ ਤੁਸੀਂ ਕੋਸ਼ਿਸ਼ ਕਰੋ ਅੰਮ੍ਰਿਤ ਵੇਲੇ ਦੇ ਵਿੱਚ ਉੱਠੋ। ਜੇ ਤਿੰਨ ਵਜੇ ਨਹੀਂ ਉੱਠਿਆ ਜਾਂਦਾ, ਕੋਈ ਗੱਲ ਨਹੀਂ, ਤੁਸੀਂ ਚਾਰ ਵਜੇ ਉੱਠਣਾ ਸ਼ੁਰੂ ਕਰੋ, ਪੰਜ ਵਜੇ ਉੱਠਣਾ ਸ਼ੁਰੂ ਕਰੋ, ਬਸ ਅੰਮ੍ਰਿਤ ਵੇਲੇ ਦੇ ਵਿੱਚ ਵਿੱਚ ਉੱਠ ਜਾਵੇ। ਅਸੀਂ ਜਿੱਦਾਂ ਦੇ ਵੀ ਆ ਨਾ, ਉਦਾਂ ਦਾ ਹੀ ਸਾਨੂੰ ਸਾਰਾ ਸੰਸਾਰ ਲੱਭਦਾ ਹੈ। ਇਸ ਕਰਕੇ ਆਪਾਂ ਆਪਣੇ ਆਪ ਦੇ ਵਿੱਚ ਬਦਲਾਅ ਕਰਨੇ ਆ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਇੱਕ ਆਦਤ ਸਵੇਰੇ ਜਲਦੀ ਉੱਠਣ ਦੀ ਕਰਨੀ, ਦੂਸਰੀ ਉੱਠਦਿਆਂ ਸਾਰ ਪਹਿਲਾ ਸ਼ਬਦ ਸਾਡੇ ਮੁਖ ਚੋਂ ਉਹ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਨਿਕਲੇ। ਜਿੰਨੀ ਦੇਰ ਤੁਸੀਂ ਨਾਮ ਜਪ ਸਕਦੇ ਹੋ, ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ। ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਗੁਰਮੰਤਰ ਦਿੱਤਾ ਹੈ, ਭਾਵ ਵਾਹਿਗੁਰੂ ਸ਼ਬਦ। ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ, ਭਾਵੇਂ ਦਸਾਂ ਗੁਰੂ ਸਾਹਿਬਾਨਾਂ ਦੇ ਨਾਮ ਜਪ ਲਓ, ਕਿਉਂਕਿ ਦਸਾਂ ਹੀ ਗੁਰੂ ਸਾਹਿਬਾਨਾਂ ਦੇ ਵਿੱਚ ਇੱਕੋ ਹੀ ਜੋਤ ਵਰਤ ਰਹੀ ਹੈ। ਸੋ ਇਹ ਤੁਸੀਂ ਦੇਖਣਾ ਹੈ ਕਿ ਤੁਹਾਡਾ ਮਨ ਕਿੱਥੇ ਟਿਕਦਾ ਹੈ, ਉਸ ਰਾਹੀਂ ਤੁਸੀਂ ਪਰਮਾਤਮਾ ਨੂੰ ਯਾਦ ਕਰੋ। ਤੀਸਰਾ, ਮਾਲਕ ਨੂੰ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਧੰਨਵਾਦ ਭੇਜੋ ਕਿ ਵਾਹਿਗੁਰੂ ਜੀ, ਤੁਸੀਂ ਮੇਰੇ ਉੱਤੇ ਬਹੁਤ ਕਿਰਪਾ ਕੀਤੀ ਆ, ਮੈਨੂੰ ਬਹੁਤ ਕੁਝ ਦਿੱਤਾ ਹੈ। ਭਾਵੇਂ ਤੁਹਾਡੇ ਘਰ ਦੇ ਵਿੱਚ ਪੈਸਾ ਘੱਟ ਹੋਵੇ, ਪਰ ਮਾਲਕ ਨੇ ਸੋਹਣਾ ਸਰੀਰ ਤਾਂ ਦਿੱਤਾ ਹੈ ਨਾ। ਆਹ ਰਿਸ਼ਤੇ ਨਾਤੇ, ਭੈਣ ਭਰਾ, ਬਾਪ, ਬੱਚੇ, ਇਹਨਾਂ ਦੇ ਵਿੱਚੋਂ ਕੋਈ ਚੀਜ਼ ਤਾਂ ਤੁਹਾਡੇ ਕੋਲ ਹੋਵੇਗੀ ਨਾ, ਉਹਦੇ ਲਈ ਧੰਨਵਾਦ ਕਰੋ। ਮਤਲਬ ਜੋ ਚੀਜ਼ਾਂ ਤੁਹਾਨੂੰ ਮਾਲਕ ਨੇ ਦਿੱਤੀਆਂ ਨੇ, ਉਹਨਾਂ ਦੇ ਲਈ ਧੰਨਵਾਦ ਭੇਜੋ। ਫਿਰ ਉਸ ਤੋਂ ਬਾਅਦ ਇਸ਼ਨਾਨ ਕਰਨ ਦੀ ਆਦਤ ਪਾਓ। ਸਵੇਰੇ ਸਵੇਰ ਦਾ ਕੀਤਾ ਹੋਇਆ ਇਸ਼ਨਾਨ ਸਾਡੇ ਸਰੀਰ ਨੂੰ ਤੰਦਰੁਸਤ, ਚੁਸਤੀ ਫੁਰਤੀ ਦੇ ਵਿੱਚ ਰੱਖਦਾ ਹੈ। ਜਦੋਂ ਸਵੇਰੇ ਉੱਠ ਕੇ ਆਪਾਂ ਇਸ਼ਨਾਨ ਕਰਦੇ ਹਾਂ ਤਾਂ ਸਾਡੇ ਸਰੀਰ ਦਾ ਸਾਰਾ ਆਲਸ ਦਲਿੱਦਰ ਲਹਿ ਜਾਂਦਾ ਹੈ, ਸਰੀਰ ਇੱਕਦਮ ਚੁਸਤੀ ਫੁਰਤੀ ਵਿੱਚ ਆ ਜਾਂਦਾ ਹੈ। ਇਸ ਲਈ ਸਵੇਰੇ ਸਵੇਰ ਦਾ ਇਸ਼ਨਾਨ ਜ਼ਰੂਰ ਕਰੋ। ਸਵੇਰੇ ਸਵੇਰ ਦੀ ਸੈਰ ਜਾਂ ਕੁਝ ਸਮਾਂ ਕਸਰਤ ਕਰੋ, ਕਿਉਂਕਿ ਸੰਗਤ ਜੀ, ਸਾਡੇ ਸਰੀਰ ਦਾ ਤੰਦਰੁਸਤ ਨਰੋਆ ਹੋਣਾ ਬਹੁਤ ਜ਼ਰੂਰੀ ਆ। ਜਦੋਂ ਸਰੀਰ ਕਿਸੇ ਵੀ ਗੱਲੋਂ ਸੁਸਤ ਰਹਿੰਦਾ ਹੈ ਜਾਂ ਕੋਈ ਨਾ ਕੋਈ ਦੁੱਖ ਰੋਗ, ਕੋਈ ਬਿਮਾਰੀ ਸਰੀਰ ਨੂੰ ਲੱਗ ਗਈ ਆ, ਉਹਦੇ ਕਰਕੇ ਸਰੀਰ ਕਮਜ਼ੋਰ ਹੋ ਗਿਆ ਹੈ, ਭਾਵੇਂ ਸਾਡਾ ਆਪਣੇ ਕੰਮ ਧੰਦੇ ਕਰਨ ਨੂੰ ਮਨ ਨਹੀਂ ਕਰਦਾ, ਮਨ ਖਿਝਿਆ ਰਹਿੰਦਾ ਹੈ, ਮਨ ਕਾਹਲਾ ਰਹਿੰਦਾ ਹੈ। ਇਸ ਕਰਕੇ ਸਾਡਾ ਤਨ ਅਤੇ ਮਨ ਇਹਨਾਂ ਦੋਵਾਂ ਵੱਲ ਧਿਆਨ ਦੇਣਾ ਹੈ। ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਹੋਣਗੇ ਤਾਂ ਸਾਡੀ ਜ਼ਿੰਦਗੀ 'ਚ ਸਭ ਕੁਝ ਠੀਕ ਹੋ ਜਾਣਾ ਹੈ। ਤਨ ਦੀ ਤੰਦਰੁਸਤੀ ਦੇ ਲਈ ਸਵੇਰ ਦਾ ਇਸ਼ਨਾਨ, ਸਵੇਰ ਦੀ ਸੈਰ, ਕਸਰਤ ਅਤੇ ਚੰਗੀ ਖੁਰਾਕ ਖਾਣੀ ਜ਼ਰੂਰੀ ਹੈ। ਮਨ ਦੀ ਤੰਦਰੁਸਤੀ ਦੇ ਲਈ ਸਵੇਰੇ ਉੱਠਦਿਆਂ ਸਾਰ ਪਰਮਾਤਮਾ ਦਾ ਨਾਮ, ਭਜਨ ਬੰਦਗੀ ਅਤੇ ਆਪਣੇ ਆਪ ਨੂੰ ਸਵੇਰੇ ਸਵੇਰ ਪੋਜ਼ਿਟਿਵ ਮੈਸੇਜ ਦੇਣੇ ਆ, ਆਪਣੇ ਆਪ ਨੂੰ ਸ਼ਾਬਾਸ਼ੀ ਦੇਣੀ ਆ। ਕਈ ਲੋਕਾਂ ਦਾ ਸੁਭਾਅ ਹੈ ਕਿ ਉਹ ਸਵੇਰੇ ਉੱਠਦਿਆਂ ਸਾਰ ਹੀ ਆਪਣੇ ਆਪ ਦੇ ਵਿੱਚੋਂ ਨੁਕਸ ਕੱਢਣੇ ਸ਼ੁਰੂ ਕਰ ਦਿੰਦੇ ਆ, ਸ਼ੀਸ਼ੇ ਅੱਗੇ ਖੜ ਕੇ ਆਪਣੀ ਤੁਲਨਾ ਦੂਜਿਆਂ ਦੇ ਨਾਲ ਕਰਨੀ ਸ਼ੁਰੂ ਕਰ ਦਿੰਦੇ ਆ। ਫਿਰ ਕਹਿੰਦੇ ਲੋਕ ਸਾਡੀ ਕਦਰ ਨਹੀਂ ਕਰਦੇ। ਸਭ ਤੋਂ ਵੱਡੀ ਬੇਕਦਰੀ ਆਪਾਂ ਖੁਦ ਆਪਣੇ ਆਪ ਦੀ ਕਰਦੇ ਹਾਂ, ਜਦੋਂ ਆਪਾਂ ਆਪਣੇ ਆਪ ਦੇ ਵਿੱਚੋਂ ਸਰੀਰਕ ਬਣਤਰ ਨੂੰ ਲੈ ਕੇ ਨੁਕਸ ਕੱਢਦੇ ਹਾਂ। ਸੰਗਤ ਜੀ, ਤੁਹਾਨੂੰ ਜਿਵੇਂ ਦਾ ਵੀ ਬਣਾਇਆ ਹੈ, ਉਹ ਪਰਮ ਪਿਤਾ ਪਰਮਾਤਮਾ ਨੇ ਬਣਾਇਆ ਹੈ। ਧਰਤੀ ਦੇ ਉੱਤੇ ਆਇਆ ਹਰ ਜੀਵ ਉਹ ਪਰਮ ਪਿਤਾ ਪਰਮਾਤਮਾ ਜੀ ਦੀ ਰਚਨਾ ਹੈ ਤੇ ਪਰਮ ਪਿਤਾ ਪਰਮਾਤਮਾ ਜੀ ਦੀ ਰਚਨਾ ਕਦੇ ਵੀ ਗਲਤ ਨਹੀਂ ਹੋ ਸਕਦੀ, ਕਦੇ ਵੀ ਬਦਸੂਰਤ ਨਹੀਂ ਹੋ ਸਕਦੀ। ਉਹ ਮਾਲਕ ਨੇ ਅਸੀਂ ਜਿਸ ਤਰ੍ਹਾਂ ਦੇ ਵੀ ਹਾਂ, ਉਹ ਪਰਮ ਪਿਤਾ ਪਰਮਾਤਮਾ ਦੇ ਬੱਚੇ ਹਾਂ, ਉਹਨੂੰ ਬਹੁਤ ਪਿਆਰੇ ਹਾਂ। ਤੇ ਜਦੋਂ ਆਪਾਂ ਪਰਮ ਪਿਤਾ ਪਰਮਾਤਮਾ ਦੀ ਬਣਾਈ ਹੋਈ ਰਚਨਾ ਦੇ ਵਿੱਚੋਂ ਨੁਕਸ ਕੱਢਦੇ ਹਾਂ, ਉਹਨੂੰ ਮਾੜਾ ਕਹਿੰਦੇ ਹਾਂ, ਤਾਂ ਮਾਲਕ ਨੂੰ ਕਿੰਨਾ ਮਾੜਾ ਲੱਗਦਾ ਹੋਣਾ, ਕਿਉਂਕਿ ਸੰਗਤ ਜੀ, ਧਰਤੀ ਦੇ ਉੱਤੇ ਬਣਾਇਆ ਹਰ ਜੀਵ ਹੀ ਪਰਮਪਿਤਾ ਪਰਮਾਤਮਾ ਦੀ ਰਚਨਾ ਹੈ ਅਤੇ ਵਾਹਿਗੁਰੂ ਜੀ ਨੇ ਸਭ ਨੂੰ ਅਲੱਗ-ਅਲੱਗ ਬਣਾਇਆ ਹੈ, ਪਰ ਹਰ ਇੱਕ ਨੂੰ ਖਾਸ ਬਣਾਇਆ ਹੈ। ਪਰਮਪਿਤਾ ਪਰਮਾਤਮਾ ਦੀ ਬਣਾਈ ਹੋਈ ਕੋਈ ਵੀ ਰਚਨਾ ਆਮ ਨਹੀਂ ਆ, ਆਪਣੇ ਆਪ ਦੇ ਵਿੱਚ ਬੜੀ ਖਾਸ ਆ। ਇਸ ਗੱਲ ਨੂੰ ਸਮਝਣਾ ਹੈ। ਸਵੇਰੇ ਸਵੇਰੇ ਆਪਣੇ ਮਨ ਨੂੰ ਖੁਸ਼ ਰੱਖੋ। ਜਦੋਂ ਸਾਡਾ ਮਨ ਖੁਸ਼ ਰਹੇਗਾ ਤਾਂ ਸਾਨੂੰ ਸਭ ਕੁਝ ਵਧੀਆ ਲੱਗੇਗਾ। ਜਦੋਂ ਸਾਡਾ ਮਨ ਕਾਹਲਾ ਪਿਆ ਹੁੰਦਾ ਹੈ, ਅਸ਼ਾਂਤ ਹੁੰਦਾ, ਗੁੱਸੇ ਵਿੱਚ ਹੁੰਦਾ, ਤਾਂ ਸਾਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਸੋ ਆਪਣੇ ਆਪ ਨੂੰ ਖੁਸ਼ ਰੱਖਣਾ ਹੈ ਤੇ ਮਨ ਖੁਸ਼ ਤਾਂ ਹੀ ਰਹੇਗਾ ਜਦੋਂ ਇਹ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇਗਾ। ਸੋ ਮੁੱਕਦੀ ਗੱਲ ਇਹ ਹੈ ਕਿ ਸਾਡੇ ਘਰ ਦੇ ਵਿੱਚ ਜੋ ਵੀ ਨੈਗੇਟਿਵਿਟੀ ਆ, ਜੋ ਵੀ ਦਲਿੱਦਰਤਾ ਹੈ, ਉਹ ਸਾਡੇ ਵਿੱਚੋਂ ਆਈ ਆ। ਪਹਿਲਾਂ ਅਸੀਂ ਆਪਣੇ ਆਪ ਦਾ, ਆਪਣੇ ਸੁਭਾਅ ਦੇ ਵਿੱਚ ਬਦਲਾਵ ਕਰੀਏ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਹੀ ਚੰਗੇ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਜਲਦੀ ਉੱਠੋ, ਰੱਬ ਦਾ ਨਾਮ ਜਪੋ, ਮਾਲਕ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰੋ, ਹਰ ਰੋਜ਼ ਇਸ਼ਨਾਨ ਕਰੋ, ਆਪਣੀ ਅਤੇ ਆਪਣੇ ਘਰ ਦੀ ਸਾਫ਼ ਸਫਾਈ ਰੱਖੋ। ਇਹਦੇ ਨਾਲ ਬਹੁਤ ਫਰਕ ਪੈਂਦਾ ਹੈ। ਜਦੋਂ ਸਾਡਾ ਆਪਣਾ ਸਰੀਰ ਸਾਫ਼ ਸੁਥਰਾ ਹੁੰਦਾ ਹੈ, ਸਾਡਾ ਘਰ ਸਾਫ਼ ਸੁਥਰਾ ਹੁੰਦਾ ਹੈ, ਹਰ ਇੱਕ ਚੀਜ਼ ਆਪੋ ਆਪਣੀ ਜਗ੍ਹਾ ਤੇ ਪਈ ਹੋਵੇ, ਤਾਂ ਮਨ ਆਪਣੇ ਆਪ ਹੀ ਸ਼ਾਂਤ ਰਹਿੰਦਾ ਹੈ। ਸੋ ਆਪਣੀ ਵੀ ਸਾਫ਼ ਸਫਾਈ ਰੱਖਣੀ, ਆਪਣੇ ਘਰ ਦੀ, ਆਪਣੇ ਆਲੇ ਦੁਆਲੇ ਦੀ। ਆਪਣੇ ਘਰ ਦੇ ਵਿੱਚ ਦੋਵੇਂ ਟਾਈਮ ਹੀ ਬੈਠ ਕੇ ਗੁਰਬਾਣੀ ਦਾ ਪਾਠ ਕਰੋ ਤੇ ਜੇ ਹੋ ਸਕੇ ਤਾਂ ਕੋਲ ਪਾਣੀ ਰੱਖ ਲਿਆ ਕਰੋ। ਜਦੋਂ ਕੋਲ ਪਾਣੀ ਰੱਖ ਕੇ ਪਾਠ ਕਰੋਗੇ ਤਾਂ ਉਹ ਪਾਣੀ ਨੇ ਵੀ ਅੰਮ੍ਰਿਤ ਬਣ ਜਾਣਾ ਹੈ। ਫਿਰ ਉਹ ਅੰਮ੍ਰਿਤ ਤੁਸੀਂ ਘਰ ਦੇ ਜੀਆਂ ਨੂੰ ਪਿਲਾ ਸਕਦੇ ਹੋ, ਆਪ ਪੀ ਸਕਦੇ ਹੋ। ਬਾਕੀ ਭੈਣਾਂ ਬੀਬੀਆਂ ਘਰ ਦੇ ਵਿੱਚ ਜਦੋਂ ਵੀ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਵਾਹਿਗੁਰੂ ਜੀ ਦਾ ਨਾਮ ਜਪਦੀ ਰੱਖਦੇ ਭੋਜਨ ਪ੍ਰਸ਼ਾਦਾ ਬਣਾਓ, ਕਿਉਂਕਿ ਜਿਹਾ ਅੰਨ ਤੇਹਾ ਮਨ। ਭੋਜਨ ਪ੍ਰਸ਼ਾਦੇ ਦਾ ਸਾਡੇ ਤਨ ਦੇ ਨਾਲ ਨਾਲ ਸਾਡੇ ਮਨ ਤੇ ਵੀ ਬਹੁਤ ਅਸਰ ਪੈਂਦਾ ਹੈ। ਤਾਂ ਵਾਹਿਗੁਰੂ ਜੀ ਦਾ ਨਾਮ ਜਪ ਕੇ ਭੋਜਨ ਪ੍ਰਸ਼ਾਦਾ ਬਣਾਓਗੇ ਤਾਂ ਉਹ ਭੋਜਨ ਪ੍ਰਸ਼ਾਦੇ ਦੀ ਤਾਕਤ, ਐਨਰਜੀ ਕਈ ਗੁਣਾ ਵੱਧ ਜਾਂਦੀ ਹੈ। ਤੁਸੀਂ ਨਾ ਖੁਦ ਦੇਖ ਕੇ ਹੈਰਾਨ ਹੋ, ਵਾਹਿਗੁਰੂ ਜੀ ਦਾ ਨਾਮ ਜਪਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਈਏ, ਉਹਦਾ ਸਵਾਦ ਵੀ ਅਲੱਗ ਹੁੰਦਾ ਹੈ। ਉਹ ਖਾ ਕੇ ਮਨ ਨੂੰ ਤ੍ਰਿਪਤੀ ਵੀ ਮਿਲ ਜਾਂਦੀ ਹੈ, ਮਨ ਸੰਤੁਸ਼ਟ ਹੋ ਜਾਂਦਾ ਹੈ। ਤੇ ਅੰਦਰ ਦਾ ਤਾਂ ਸਾਨੂੰ ਪਤਾ ਹੀ ਨਹੀਂ ਆ ਵੀ ਉਹ ਭੋਜਨ ਪ੍ਰਸ਼ਾਦਾ ਅੰਦਰ ਜਾ ਕੇ ਸਾਡੇ ਕਿੰਨੇ ਦੁੱਖ ਰੋਗ ਠੀਕ ਕਰਦਾ ਹੋਵੇਗਾ। ਘਰ ਦੇ ਜੀਆਂ ਦਾ ਮਨ ਸ਼ਾਂਤ ਰਹਿਣਾ ਸ਼ੁਰੂ ਹੋ ਜਾਂਦਾ ਹੈ। ਜਿਨ੍ਹਾਂ ਨੇ ਕਦੇ ਮੁਖ ਤੋਂ ਵਾਹਿਗੁਰੂ ਸ਼ਬਦ ਨਹੀਂ ਉਚਾਰਿਆ, ਉਹ ਵੀ ਵਾਹਿਗੁਰੂ ਕਹਿਣਾ ਸ਼ੁਰੂ ਕਰ ਦੇਣਗੇ, ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦੇਣਗੇ। ਤੁਸੀਂ ਘਰ ਵਿੱਚ ਨੇਮ ਦੇ ਨਾਲ ਏਦਾਂ ਭੋਜਨ ਪ੍ਰਸ਼ਾਦਾ ਬਣਾਓ। ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸ਼ੰਕਾ ਨਹੀਂ ਲੈ ਕੇ ਆਉਣਾ ਕਿ ਸਾਨੂੰ ਕਿਸੇ ਨੇ ਕੁਝ ਕੀਤਾ ਹੈ। ਕੋਈ ਲੱਖ ਵਾਰੀ ਕਰੀ ਜਾਵੇ, ਤੁਹਾਡੇ ਤੇ ਅਸਰ ਉਹਦਾ ਨਹੀਂ ਹੋਵੇਗਾ। ਜੇਕਰ ਤੁਸੀਂ ਘਰ ਵਿੱਚ ਬਾਣੀ ਦਾ ਪਾਠ ਕਰਦੇ ਹੋ, ਤੁਹਾਡੇ ਘਰ ਵਿੱਚ ਗੁਰਬਾਣੀ ਦਾ ਪਾਠ ਤੁਸੀਂ ਲਗਾ ਕੇ ਰੱਖਦੇ ਹੋ। ਜਿਹੜਾ ਬੰਦਾ ਗੁਰੂ ਦੇ ਲੜ ਲੱਗਾ ਹੈ, ਗੁਰੂ ਦੇ ਉੱਤੇ ਭਰੋਸਾ ਕਰਦਾ ਹੈ, ਕੋਈ ਬੰਦੇ ਦਾ ਕੋਈ ਚਾਹ ਕੇ ਵੀ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਵਿਸ਼ਵਾਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੈਨੂੰ।